ਇੱਕ ਇਤਿਹਾਸਿਕ ਸ਼ੁਰੂਆਤ ਕਰਨ ਹੋਈ ਹੈ ਜੀ ਜਿਹਦੇ ਵਿੱਚ ਅਸੀਂ ਯੂਨੀਵਰਸਲ ਹੈਲਥ ਕੇਅਰ ਕਹਿੰਦੇ ਆ ਯੂਨੀਵਰਸਲ ਹੈਲਥ ਕਵਰੇਜ ਉਹਦੇ ਵਿੱਚ ਪੰਜਾਬ ਦੇ ਜਿਹੜੇ ਵੀ 65 ਲੱਖ ਪਰਿਵਾਰ ਹੈ ਜੀ 3 ਕਰੋੜ ਦੇ ਲੋਕ ਹੈਗੇ ਆ ਉਹਨਾਂ ਨੂੰ ਸਾਰਿਆਂ ਨੂੰ ਇੱਕ 10 ਲੱਖ ਜਿਹੜਾ ਹੈਗਾ ਉਹ ਪਰ ਫੈਮਲੀ ਜਿਹੜਾ ਕਵਰ ਇੰਸ਼ੋਰੈਂਸ ਦਾ ਦਿੱਤਾ ਜਾ ਰਿਹਾ ਇਸ ਤੋਂ ਸਵਾਇ ਇੱਕ ਪਹਿਲਾਂ ਹੀ ਅਸੀਂ ਜਿਹੜੇ 882 ਆਮ ਆਦਮੀ ਕਲੀਨਿਕ ਉਹਦੇ ਨਾਲ ਇੱਕ ਕੰਪਰੀਹੈਂਸਿਵ ਜਿਹੜੀ ਪ੍ਰਾਇਮਰੀ ਹੈਲਥ ਕੇਅਰ ਸਾਰੇ ਜਿੰਨੇ ਵੀ ਤੁਹਾਡੇ ਟੈਸਟ ਆ ਗਿਆ ਉਹ ਲੋਕਾਂ ਦੇ ਘਰ ਦੇ ਨੇੜੇ ਆਮ ਆਦਮੀ ਕਲੀਨਿਕ ਚੋੜੇ ਵਾਲ ਕੋਲ ਇੰਡੈਂਜੀ ਦਾ ਐਂਡ ਹੈਪਟਾਟਸ ਐਚ ਵੀ ਜੋ ਅੱਜ ਤੱਕ ਕਦੇ ਕੋਈ ਵੀ ਟੈਸਟ ਨਹੀਂ ਹੁੰਦਾ ਸੀਗਾ ਹੁਣ ਜਿਹੜੇ ਹੈਗੇ ਆ ਉੱਤੇ ਪਹਿਲਾਂ 38 ਸੀਗੇ ਔਰ 47 ਟੈਸਟ ਹੋ ਰਿਹਾ ਅਸੀਂ 80 ਦਵਾਈਆਂ ਤੋਂ ਸ਼ੁਰੂ ਕੀਤਾ ਸੀਗਾ ਜੋ ਸਾਡੇ ਕੋਲ ਫੀਡਬੈਕ ਸੀ ਥੋੜੀ ਹੋਰ ਲੋਡ ਸੀ ਉਹ 100 ਪਲੱਸ ਮੈਡੀਸਿਨਸ ਹੋ ਗਈਆਂ ਔਰ ਉਹਦੇ ਵਿੱਚ ਪ੍ਰੈਗਨੈਂਸੀ ਕੇਅਰ ਜੋ ਕਿ ਸਾਡਾ ਜਿਹੜਾ ਮਟਰਨਲ ਮੋਰਟੈਲਿਟੀ ਰੇਟ ਹੈ ਉਹ ਅਸੀਂ ਜਿਵੇਂ 105 ਤੋਂ ਸ਼ੁਰੂ ਕੀਤਾ ਸੀਗਾ ਹੁਣ ਆਪਣਾ ਸਾਡਾ ਤਕਰੀਬਨ 88 ਤੇ ਆ ਗਿਆ ਤੇ ਉਹਨੂੰ ਅਸੀਂ 60 ਤੋਂ ਨੀਤੀਆਂ ਉਹਨੂੰ ਆਲਟੀਮੇਟਲੀ ਅਸੀਂ 20 ਜਾਂ 30 ਤੇ ਲੈ ਕੇ ਆ ਰਹੇ ਹਾਂ ਸੋ ਇਹ ਸਾਰੀਆਂ ਜਿਹੜੀਆਂ ਸਾਡੇ ਇਨੀਸ਼ੀਏਟਿਵ ਹੈਗੇ ਆ ਚਾਹੇ ਯੂਨੀਵਰਸਲ ਹੈਲਥ ਕਵਰੇਜ ਹੋਵੇ ਪ੍ਰਾਇਮਰੀ ਕੇਅਰ ਹੋਵੇ ਜਾਂ ਸੈਕੰਡਰੀ ਕੇਅਰ ਦੇ ਵਿੱਚ ਸਾਰੀਆਂ ਦਵਾਈਆਂ ਦੇਣਾ ਔਰ ਵੀਡੀ ਅਸੈਂਸ਼ੀਅਲ ਡਰਗ ਲਿਸਟਾ ਨੂੰ ਲਗਾਤਾਰ ਅਪਗ੍ਰੇਡ ਕਰਨਾ ਕੁਆਲਿਟੀ ਮੈਡੀਸਨ ਕੀਟ ਚੈੱਕ ਕਰਕੇ ਭੇਜਨੀਆ ਔਰ ਐਕਸ ਰੇ ਅਲਟਰਾਸਾਉਂਡ ਤਕਰੀਬਨ ਤਕਰੀਬਨ ਜਿਹੜੇ 198 ਜਿਹੜੇ ਪ੍ਰਾਈਵੇਟ ਹਸਪੀਟਲ ਹੈਗੇ ਆ ਉਹਨਾਂ ਨੂੰ ਐਪੈਲਡ ਕੀਤਾ ਗਿਆ ਜੀ ਫੋਰ ਐਕਸ-ਰੇ ਐਂਡ 390 ਦੇ ਕਰੀਬ ਜਿਹੜੇ ਹੈਗੇ ਆ ਉਹ ਅਲਟਰਾਸਾਉਂਡ ਵਾਸਤੇ ਕਿ ਜਿਹੜੇ ਕਿਸੇ ਵੀ ਛੋਟੇ ਸ਼ਹਿਰ ਦੇ ਵਿੱਚ ਜਿੱਥੇ ਸਾਡੇ ਕੋਲ ਜਾਂ ਮਸ਼ੀਨ ਨਹੀਂ ਹੈ ਮਸ਼ੀਨ ਖਰਾਬ ਹੋ ਗਈ ਜਾਂ ਸਾਡੇ ਕੋਲ ਰਿਗਰੋਸ ਨਹੀਂ ਹੈ ਟੈਸਟ ਕਰਵਾਉਣ ਵਾਸਤੇ ਤਾਂ ਪੇਸ਼ੈਂਟਾਂ ਸਬਰ ਨਾਲ ਕਰੇ ਔਰ ਜਾਤ ਕਿਸੇ ਵੀ ਪ੍ਰਾਈਵੇਟ ਡਾਕਟਰ ਤੋਂ ਸਰਕਾਰ ਤੋਂ ਬੱਚੇ ਪ੍ਰਾਪਤ ਹੋ ਆਪਣਾ ਟੈਸਟ ਕਰਾ ਸਕਦਾ ਹੈ ਔਰ 1000 ਡਾਕਟਰ ਜਿਹੜੇ ਤੇ 1200 ਦਾਸਾ ਜੁੜੇ ਹੋਏ ਹੈ 1000 ਡਾਕਟਰ ਪੇ 2200 ਡਾਕਟਰ ਸਪਾਸ ਜੋਇਨ ਕਰ ਜਾਣਗੇ ਔਰ ਜਿਹੜੇ ਨਰਸਸ ਹੈ ਉਹ ਵੀ ਬਹੁਤ ਜਲਦੀ ਜੜੀਆਂ ਹੈ ਗਿਆ 1200 ਦੀ ਗਰੁੱਪ ਵਰਤ ਕਰਕੇ ਤਾਂ ਕਿ ਸਟਾਫ ਦੀ ਵੀ ਸ਼ਾਰਟੇਜ ਨਾ ਹੋਵੇ ਜਿਹੜਾ ਪੰਜਾਬ ਹੈ ਇਹਨੂੰ ਅਸੀਂ ਬਹੁਤ ਜਲਦੀ ਜੜਾ ਹੈਗਾ ਆਲਰੇਡੀ ਬਹੁਤ ਅੱਛਾ ਕਰ ਰਿਹਾ ਇਹ ਪਹਿਲਾ ਸੂਬਾ ਬਣ ਜਾਏਗਾ ਪੂਰੀ ਦੁਨੀਆ ਦੇ ਵਿੱਚ ਜਿਹਨੇ ਕਿ ਯੂਨੀਵਰਸਲ ਹੈਲਥ ਕੇਅਰ ਦੀ ਗੱਲ ਵੀ ਕੀਤੀ ਹੈ ਤੇ ਉਹਦੇ ਵਾਸਤੇ ਮੀਨਸ ਵੀ ਪ੍ਰੋਵਾਈਡ ਕਰ ਰਹੇ ਹਾਂ